ਹੈਲੋ ਦੋਸਤੋ ਦੋਸਤੋ ਇਹ ਹੈ ਡਰੈਗਨ ਫਰੂਟ, ਜਿਹੜਾ ਕਿ ਸਿਹਤ ਲਈ ਬੜੇ ਗੁਣਕਾਰੀ ਤੱਤਾਂ ਨਾਲ ਭਰਪੂਰ ਹੈ। ਬਾਜ਼ਾਰ ਵਿੱਚ ਕਾਫੀ ਮਹਿੰਗਾ ਮਿਲਦਾ ਹੈ। ਤੁਸੀਂ ਇਸ ਨੂੰ ਆਸਾਨੀ ਨਾਲ ਹੀ, ਬਹੁਤ ਆਸਾਨੀ ਨਾਲ ਆਪਣੇ ਘਰੇ ਉਗਾ ਸਕਦੇ ਹੋ, ਬਹੁਤ ਸੌਖੇ ਤਰੀਕੇ ਨਾਲ। ਮੈਂ ਬਹੁਤ ਸੌਖੇ ਤਰੀਕੇ ਨਾਲ ਅਤੇ ਥੋੜ੍ਹੇ ਸਮੇਂ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਦਿਖਾਇਆ ਵੀ ਹੈ ਕਿ ਕੀ ਕਰਨਾ। ਇੱਕ ਤਾਂ ਇਹ ਪਲਾਂਟ, ਜਿਸ ਤਰ੍ਹਾਂ ਹੁਣ ਇਹ ਪਲਾਂਟ ਹੈ, ਇਹਦੀ ਤੁਸੀਂ ਕੋਈ ਇੱਕ ਦੋ ਬ੍ਰਾਂਚਸ ਕੱਟ ਲਓ। ਆਹ ਕੱਚੀਆਂ ਬ੍ਰਾਂਚਾਂ ਨਹੀਂ ਕੱਟਣੀਆਂ ਹੈਗੀਆਂ, ਆਹ ਪੱਕੀ ਬ੍ਰਾਂਚ ਹੈ ਜਿਹੜੀ ਜਿਹੜੀ ਬ੍ਰਾਂਚ ਸਖਤ ਹੈ, ਉਹ ਕੱਟਣੀ ਹੈ। ਆਹ ਕੱਟ ਸਕਦੇ ਹੋ। ਆਹ ਪੁਰਾਣੀ, ਘੱਟੋ ਘੱਟ ਛੇ ਮਹੀਨੇ ਪੁਰਾਣੀ ਬ੍ਰਾਂਚ ਹੋਵੇ ਔਰ ਉਹ ਸਖਤ ਬ੍ਰਾਂਚ ਹੋਵੇ, ਨਰਮ ਬ੍ਰਾਂਚ ਨਾ ਹੋਵੇ। ਇਹ ਤੁਸੀਂ ਇੱਦਾਂ ਕੱਟ ਸਕਦੇ ਹੋ। ਅਤੇ ਆਹ ਦੇਖੋ, ਇਹ ਆਹ ਬ੍ਰਾਂਚ ਕੱਟ ਲਓ। ਇਸ ਤੋਂ ਅਗਲੀ ਬ੍ਰਾਂਚ ਕ ਕੱਟਾਂਗਾ ਹੁਣ। ਅਤੇ ਦੋਸਤੋ, ਜੇ ਇਹ ਜਿਹੜਾ ਪਲਾਂਟ ਹੈ, ਇਹਦੇ ਤੇ ਵੱਲ ਬਹੁਤਾ ਧਿਆਨ ਦੇਣ ਦੀ ਵੀ ਲੋੜ ਨਹੀਂ ਪੈਂਦੀ ਹੈਗੀ। ਇਹ ਬਹੁਤ ਘੱਟ ਪਾਣੀ ਮੰਗਦਾ, ਬਹੁਤ ਘੱਟ ਇਹ ਰੇਹ ਮੰਗਦਾ। ਅੱਛਾ, ਇਸ ਤਰ੍ਹਾਂ ਜੇ ਇਹ ਕੋਈ ਤੁਹਾਡੀ ਬ੍ਰਾਂਚ ਲੰਬੀ ਹੈ ਤਾਂ ਤੁਸੀਂ ਇਹਨੂੰ ਦੋ, ਤਿੰਨ, ਚਾਰ ਹਿੱਸਿਆਂ ਵਿੱਚ ਕੱਟ ਸਕਦੇ ਹੋ, ਪਰ ਇਹ ਧਿਆਨ ਰੱਖਿਓ ਕਿ ਕੋਈ ਵੀ ਬ੍ਰਾਂਚ ਹੈ ਜਿਹੜੀ ਘੱਟੋ ਘੱਟ ਨੌ ਇੰਚ ਦੀ ਜ਼ਰੂਰ ਹੋਵੇ। ਸੋ ਮੈਂ ਦੱਸ ਰਿਹਾ ਸੀ ਕਿ ਇਸ ਨੂੰ ਪਾਣੀ ਦੀ ਬਹੁਤ ਘੱਟ ਲੋੜ ਹੈ, ਇਸ ਨੂੰ ਫਰਟੀਲਾਈਜ਼ਰ ਦੀ ਬਹੁਤ ਘੱਟ ਲੋੜ ਹੈ। ਇਸ ਨੂੰ ਜੇ ਲੋੜ ਹੈ ਤਾਂ ਵੱਧ ਤੋਂ ਵੱਧ ਧੁੱਪ ਦੀ ਲੋੜ ਹੈਗੀ। ਇਹਨੂੰ ਘਰ ਵਿੱਚ ਉਸ ਜਗ੍ਹਾ 'ਤੇ ਲਗਾਉਣਾ ਜਿੱਥੇ ਸਾਰਾ ਦਿਨ ਵੱਧ ਤੋਂ ਵੱਧ ਧੁੱਪ ਰਹਿੰਦੀ ਹੈ। ਘੱਟੋ ਘੱਟ ਅੱਠ ਘੰਟੇ ਨੂੰ ਧੁੱਪ ਚਾਹੀਦੀ ਹੈ। ਇਹਨੂੰ ਪਾਣੀ ਬਹੁਤ ਘੱਟ ਚਾਹੀਦਾ। ਜ਼ਿਆਦਾ ਪਾਣੀ ਨਾਲ ਇਹਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਸੜ ਜਾਂਦੀਆਂ ਨੇ ਅਤੇ ਫਿਰ ਪਲਾਂਟ ਵੀ ਸੁੱਕ ਜਾਂਦਾ ਹੈਗਾ। ਇਹ ਦੇਖੋ, ਇਹਨੂੰ ਲਗਾਉਣਾ ਕਿਵੇਂ ਹੈ। ਆਪਣੇ ਗਮਲਾ ਤਿਆਰ ਕਰ ਲਿਆ, ਆਹ ਬ੍ਰਾਂਚ ਚੱਕੀ, ਘੱਟੋ ਘੱਟ ਦੋ ਇੰਚ ਇਹਦੇ ਵਿੱਚ ਜਾਂਦੀ ਹੋਵੇ। ਇਹ ਦੋਸਤੋ, ਇਸ ਤਰ੍ਹਾਂ ਇੱਦਾਂ ਛੋਟੇ ਛੋਟੇ ਗਮਲਿਆਂ 'ਚ ਤੁਸੀਂ ਦੋ, ਤਿੰਨ, ਚਾਰ, ਪੰਜ ਬ੍ਰਾਂਚਾਂ ਲਾ ਸਕਦੇ ਹੋ। ਜਦੋਂ ਇਹ ਬ੍ਰਾਂਚਾਂ ਜੜ੍ਹਾਂ ਫੜ ਗਈਆਂ ਅਤੇ ਇਹਨਾਂ ਦੇ ਨਵੀਂ ਬ੍ਰਾਂਚ ਨਿਕਲਣੀ ਸ਼ੁਰੂ ਹੋ ਗਈ ਤਾਂ ਤੁਸੀਂ ਇਹਨਾਂ ਨੂੰ ਵੱਡੇ ਗਮਲਿਆਂ 'ਚ ਲਾ ਸਕਦੇ ਹੋ। ਜਿਸ ਤਰ੍ਹਾਂ ਮੈਂ ਆਪਣੇ ਘਰੇ ਪਾਣੀ ਦੀ ਟੈਂਕੀ 'ਚ ਲਾਏ ਨੇ, ਬਾਜ਼ਾਰ 'ਚੋਂ ਖਾਲੀ ਡਰੰਮ ਖਰੀਦ ਲਏ, ਉਹ ਕੱਟ ਕੇ ਦੋ ਦੋ ਕਰ ਲਏ। ਪਰ ਜਦੋਂ ਤੁਸੀਂ ਉਹਨੂੰ ਤਿਆਰ ਕਰਨਾ ਹੈ ਤਾਂ ਉਹਦੇ ਬੇਸ ਵਿੱਚ ਉਹਦੇ ਥੱਲੇ 'ਤੇ ਨਾ ਘੱਟੋ ਘੱਟ ਪੰਜ ਛੇ ਗਲੀਆਂ ਜ਼ਰੂਰ ਕੱਢ ਲਓ, ਕਿਉਂਕਿ ਇਸ ਪਲਾਂਟ ਵਿੱਚ ਪਾਣੀ ਖੜ੍ਹਾ ਨਹੀਂ ਰਹਿਣਾ ਚਾਹੀਦਾ, ਪਾਣੀ ਸਾਰਾ ਨਾਲ ਦੀ ਨਾਲ ਡਰੇਨ ਹੋ ਜਾਣਾ ਚਾਹੀਦਾ ਹੈਗਾ। ਜੇ ਪਾਣੀ ਖੜੂਗਾ ਤਾਂ ਇਹ ਪਲਾਂਟ ਹੈ ਜਿਹੜਾ ਸੜ ਜੂਗਾ। ਇਹ ਬੜਾ ਅੱਛਾ ਪਲਾਂਟ ਆ ਦੋਸਤੋ, ਜੁਲਾਈ 'ਚ ਇਹ ਫਰੂਟ ਦੇਣਾ ਸ਼ੁਰੂ ਕਰ ਦਿੰਦਾ। ਆਹ ਦੇਖੋ, ਮੇਰੇ ਘਰੇ ਨਵੰਬਰ ਤੱਕ ਵੀ ਹਲੇ ਵੀ ਫਰੂਟ ਇਹਦੇ ਲੱਗਿਆ ਹੋਇਆ। ਇਹ ਦੂਜੇ ਸਾਲ ਫਰੂਟ ਦੇਣਾ ਸ਼ੁਰੂ ਕਰ ਦਿੰਦਾ ਅਤੇ ਤੀਜੇ ਸਾਲ ਇਹ ਬਿਲਕੁਲ ਫੁੱਲ ਫਰੂਟ ਦਿੰਦਾ। ਇੱਕ ਇਹਨੂੰ ਹੋਰ ਲੋੜ ਹੁੰਦੀ ਹੈ, ਇਹਨੂੰ ਸਪੋਰਟ ਦੀ ਬਹੁਤ ਲੋੜ ਹੈਗੀ। ਜਾਂ ਤਾਂ ਇਹਨੂੰ ਕਿਸੇ ਕੰਧ ਦੇ ਨਾਲ ਲਾਓ ਜਾਂ ਇੱਦਾਂ ਸਪੋਰਟਾਂ ਲਾਓ ਜਿਵੇਂ ਮੈਂ ਲਾਈਆਂ ਹੋਈਆਂ, ਔਰ ਘੱਟੋ ਘੱਟ ਸਪੋਰਟ ਹੈ ਜਿਹੜੀ ਚਾਰ ਤੋਂ ਛੇ ਫੁੱਟ ਦੀ ਚਾਹੀਦੀ ਹੈ।
ਅਤੇ ਇਹ ਚਾਹੇ ਕੰਧ ਦੇ ਨਾਲ ਹੋਵੇ, ਚਾਹੇ ਕਿਸੇ ਹੋਰ ਤਰ੍ਹਾਂ ਬਣਾ ਲਓ। ਛੇ ਫੁੱਟ ਤੋਂ ਇਹਨੂੰ ਉੱਪਰ ਨਹੀਂ ਵਧਣ ਦੇਣਾ ਔਰ ਛੇ ਛੇ ਫੁੱਟ ਤੱਕ ਜਿਹੜੀ ਇਹਦੀ ਹੇਠਲੀ ਟਹਿਣੀ ਹੈ, ਉਸ 'ਤੇ ਕੋਈ ਹੋਰ ਬ੍ਰਾਂਚ ਨਹੀਂ ਆਉਣੀ ਚਾਹੀਦੀ। ਜਦੋਂ ਉੱਪਰ ਛੇ ਫੁੱਟ ਤੱਕ ਚਲਾ ਗਿਆ, ਉਸ ਤੋਂ ਬਾਅਦ ਫਿਰ ਜਿੰਨੀਆਂ ਮਰਜ਼ੀ ਬ੍ਰਾਂਚਾਂ ਆ ਜਾਣ, ਫਿਰ ਤੁਹਾਨੂੰ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਫਰੂਟ ਦੇਵੇਗਾ। ਇਹਦੀ ਨਿਸ਼ਾਨੀ ਕੀ ਹੈ ਪੱਕਣ ਦੀ? ਇਹ ਜਦੋਂ ਲਾਲ ਹੋ ਗਿਆ, ਲਾਲ ਹੋਣ ਤੋਂ ਤਿੰਨ ਚਾਰ ਦਿਨਾਂ ਬਾਅਦ ਇਹਨੂੰ ਹੱਥ 'ਚ ਫੜੋ, ਇਹਨੂੰ ਚਾਰੇ ਪਾਸੇ ਘੁਮਾ ਕੇ ਦੇਖੋ, ਜੇ ਹਿੱਲਦਾ ਚੰਗੀ ਤਰ੍ਹਾਂ, ਇਸ ਦਾ ਮਤਲਬ ਇਹ ਪੱਕ ਗਿਆ। ਇੱਕ ਅੱਧਾ ਦਿਨ ਹੋਰ ਰਹਿਣ ਦਿਓ, ਫਿਰ ਇਹਨੂੰ ਤੁਸੀਂ ਤੋੜ ਲਓ। ਆਹ ਦੇਖੋ, ਇਹ ਲਾਲ ਹੈ, ਇਹ ਦੋ ਤਿੰਨ ਦਿਨਾਂ 'ਚ ਤਿਆਰ ਹੋ ਜਾਏਗਾ। ਅਤੇ ਤੋੜੋ, ਛਿੱਲੋ ਅਤੇ ਖਾਓ ਦੋਸਤੋ। ਬਹੁਤ ਹੀ ਸਿਹਤ ਲਈ ਗੁਣਕਾਰੀ ਜਿਹੜਾ ਹੈਗਾ ਇਹ ਫਰੂਟ ਹੈਗਾ। ਬਹੁਤ ਸੌਖਾ, ਤੁਸੀਂ ਆਪਣੇ ਘਰੇ ਇਹਨੂੰ ਸੌਖਾ ਲਗਾ ਸਕਦੇ ਹੋ। ਆਹ ਦੇਖੋ, ਇਹਦੀਆਂ ਬ੍ਰਾਂਚਾਂ ਕੱਟੀਆਂ ਜਦੋਂ ਜਿਵੇਂ ਜਿਵੇਂ ਇਹਦੀਆਂ ਬ੍ਰਾਂਚਾਂ ਫਿਰ ਹੋਰ ਅੱਗੇ ਵੱਧਦੀਆਂ ਜਾਣਗੀਆਂ, ਇਹਨੂੰ ਤੁਸੀਂ ਹੋਰ।